ਪਾਕ ਪਵਿੱਤਰ ਧਰਤੀ ਜਾਣੋ, ਸ਼ਹਿਰ ਹੈ ਅੰਮ੍ਰਿਤਸਰ ਦੀ। ਜੱਗ ਤੋਂ ਸ਼ਾਨ ਨਰਾਲੀ ਸਤਿਗੁਰ ਰਾਮਦਾਸ ਦੇ ਘਰ ਦੀ।
ਵੇਖੋ ਸੱਚਖੰਡ ਉਸ ਜਗ੍ਹਾ, ਦਰਬਾਰ ਸਾਹਿਬ ਵਿੱਚ ਜਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਪਹਿਲੇ ਸਤਿਗੁਰ ਨਾਨਕ ਜੀ ਨੇ ਸਿੱਖੀ ਧਰਮ ਚਲਾਇਆ, ਨੌਵੇਂ ਸਤਿਗੁਰ ਸੀਸ ਵਾਰ ਕੇ ਹਿੰਦੂ ਧਰਮ ਬਚਾਇਆ।
ਉਹ ਸਭ ਧਰਮਾਂ ਦਾ ਕਰਨਾ ਆਦਰ, ਸਿੱਖੋ ਅਤੇ ਸਿਖਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਦਸਮ ਪਿਤਾ ਜੀ ਕੀਤੀ ਕਿਰਪਾ, ਖਾਲਸਾ ਪੰਥ ਸਜਾਇਆ। ਕਹਿਰਾਂ ਤੇ ਡਰਪੋਕਾਂ ਤਾਈਂ ਬੱਬਰ ਸ਼ੇਰ ਬਣਾਇਆ।
ਉਹ ਸੌਖੀ ਨਹੀਂ ਮਿਲੀ ਸਰਦਾਰੀ, ਇਸ ਦਾ ਮਾਣ ਵਧਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਚਮਕੌਰ ਗੜੀ ਵਿੱਚ ਲਾਲ ਵਡੇਰੇ ਕਰ ਗਏ ਸੀ ਕੁਰਬਾਨੀ। ਜੋਰਾਵਰ ਤੇ ਫਤਿਹ ਸਿੰਘ ਜੀ ਘਾਲੀ ਘਾਲ ਲਸਾਨੀ।
ਓ ਨਿੱਕੀਆਂ ਜਿੰਦਾਂ ਦਾ ਵੱਡਾ ਸਾਕਾ, ਭੁੱਲ ਕਦੇ ਨਾ ਜਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਓ ਮਾਰ ਨਾਗਨੀ ਸਿੰਘ ਸੂਰਮੇ, ਮਾਰ ਨਾਗਣੀ ਸਿੰਘ ਸੂਰਮੇ ਹਾਥੀ ਰਣ ਵਿੱਚ ਢਾਇਆ। ਉਦੈ ਸਿੰਘ ਨੇ ਚੰਦ ਕੇਸਰੀ ਰਾਜੇ ਦਾ ਸਿਰ ਲਾਇਆ।
ਦੁਨੀ ਚੰਦ ਦੇ ਵਾਂਗ ਕਦੇ ਨਾ ਤੁਸੀਂ ਹੌਸਲਾ ਢਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਬਾਬਾ ਦੀਪ ਸਿੰਘ ਵਿੱਚ ਜੰਗ ਦੇ ਸਿਰ ਲੱਥੇ ਤੋਂ ਲੜ ਗਏ, ਜਿਹੜੇ ਦੁਸ਼ਮਣ ਅੱਗੇ ਅੜ ਗਏ ਨਾਲ ਖੰਡੇ ਦੇ ਚੜ ਗਏ।
ਉਹ ਕਿਵੇਂ ਸੂਰਮੇ ਬੋਲ ਪਗਾਉਂਦੇ, ਸਭ ਨੂੰ ਆਖ ਸੁਣਾਇਓ।
ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਉਹ ਚਿੱਟੇ ਦਿਨ ਮਹਿਤਾਬ ਸਿੰਘ ਸੀ ਸਿਰ ਮੱਸੇ ਦਾ ਵੱਢਿਆ, ਸੁੱਖਾ ਸਿੰਘ ਕੰਬੋਕਿਆਂ ਵਾਲੇ ਝੱਟ ਨੇਜੇ ਵਿੱਚ ਗੱਡਿਆ।
ਐਸੇ ਹੋਰ ਵੀ ਰੱਖੇ ਸ਼ਸਤਰ, ਅੱਖੀਂ ਦਰਸ਼ਨ ਪਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਉਹ ਕਈ ਜੰਡਾਂ ਨਾਲ ਬੰਨ੍ਹ ਕੇ ਸਾੜੇ, ਕਈ ਜੰਡਾਂ ਨਾਲ ਬੰਨ੍ਹ ਕੇ ਸਾੜੇ, ਕਈ ਭੱਠੀਆਂ ਵਿੱਚ ਝੋਕੇ। ਚੱਲਦੇ ਖੂਨੀ ਇੰਜਣ ਸਿੰਘਾਂ ਛਾਤੀਆਂ ਡਾਹ ਕੇ ਰੋਕੇ।
ਓ ਗੌਰਵਮਈ ਇਤਿਹਾਸ ਹੈ ਸਾਡਾ, ਗੌਰਵਮਈ ਇਤਿਹਾਸ ਹੈ ਸਾਡਾ, ਮਨ ਦੇ ਵਿੱਚ ਵਸਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਉਹ ਜੰਗਾਂ ਜੁੱਧਾਂ ਦੇ ਵਿੱਚ ਜਿਹੜੇ ਵਾਹੁੰਦੇ ਰਹੇ ਸ਼ਮਸ਼ੀਰਾਂ, ਇੱਥੇ ਬਹੁਤ ਸ਼ਹੀਦ ਸਿੰਘਾਂ ਦੀਆਂ ਲੱਗੀਆਂ ਨੇ ਤਸਵੀਰਾਂ।
ਵੱਡਿਆਂ ਜੋ ਇਤਿਹਾਸ ਸਿਰਜਿਆ, ਸਭ ਨੂੰ ਯਾਦ ਕਰਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਮੀਰ ਮੰਨੂ ਦੀ ਜੇਲ੍ਹ ਚ ਮਾਵਾਂ ਨੇਜੀ ਪੁੱਤ ਟੰਗਵਾ ਲਏ, ਧਰਮ ਉੱਤੋਂ ਪਰ ਨਹੀਂ ਡੋਲੀਆਂ ਗਲੀਂ ਹਾਰ ਪਵਾ ਲਏ।
Gurdeep Aulakh ਜਬਰ ਸਬਰ ਦੀ ਟੱਕਰ ਹੋਈ ਵਿਖਾਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ। ਕੇਂਦਰੀ ਸਿੱਖ ਅਜਾਇਬ ਘਰੇ ਜਾ, ਦਰਸ਼ਨ ਕਰਕੇ ਆਇਓ।
ਕੇਂਦਰੀ ਸਿੱਖ ਅਜਾਇਬ ਕਰੇ ਜਾ।